ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਆਹਲੀ। ਗੱਲ ਇਸ ਤਰ੍ਹਾਂ ਮੇਰੇ ਵੀਰ, ਜਿੰਨਾ ਚਿਰ ਸਾਡੇ ਖੁਦ 'ਚ, ਮੈਂ ਕਿਸੇ ਨੂੰ ਬੁਰਾ ਨਹੀਂ ਕਹੂੰਗਾ, ਸਾਡੇ ਖੁਦ ਕਿਸਾਨਾਂ ਦੇ ਵਿੱਚ ਗੁਨਾਹ, ਅਸੀਂ ਆਪ ਗੁਨਾਹਗਾਰ ਹਾਂ। ਇੱਥੋਂ ਦੇ ਅਸੀਂ MLA ਚੁਣ ਲੈਂਦੇ ਹਾਂ, ਇੱਥੋਂ ਦੇ ਅਸੀਂ ਹਲਕਾ ਇੰਚਾਰਜ, ਉਹਨਾਂ ਦੇ ਮਗਰ ਭੱਜ ਲੈਂਦੇ ਹਾਂ, ਆਪ ਅਸੀਂ ਲੁੱਟ ਦਾ ਸ਼ਿਕਾਰ ਹੁੰਦੇ ਹਾਂ। ਜੇਕਰ ਅਸੀਂ ਚਾਹੀਏ ਤੇ ਸਾਡੇ ਤੋਂ ਕੋਈ 1 ਰੁਪਈਆ ਵੀ ਵੱਧ ਨਹੀਂ ਲੁੱਟ ਸਕਦਾ। ਇੱਥੇ ਕੀ ਹੋ ਰਿਹਾ, ਇੱਥੋਂ ਦੇ ਇਸ ਟਾਈਮ ਜਿਹੜਾ ਮੱਕੀ ਆ, ਮੱਕੀ ਦੇ ਵਿੱਚ ਕਿਸਾਨ ਪੂਰੇ ਲੁੱਟੇ ਜਾ ਰਹੇ ਆ, ਪਰ ਨਾ ਤਾਂ ਇੱਥੋਂ ਦੇ ਪ੍ਰਸ਼ਾਸਨ ਵੱਲ, ਪ੍ਰਸ਼ਾਸਨ ਦਾ ਕੋਈ ਧਿਆਨ ਆ, ਨਾ ਕੋਈ SDM ਸਾਹਿਬ ਦਾ ਧਿਆਨ ਆ, ਨਾ ਕੋਈ ਖੇਤੀਬਾੜੀ ਦੇ ਅਫਸਰ ਦਾ ਧਿਆਨ ਆ। ਜਿਹੜੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ, ਉਹ ਆਪਣੀ ਮਨਮਰਜ਼ੀ ਕਰਦੇ ਆ, ਉਹ ਆਪਣੀ ਮਨਮਰਜ਼ੀ ਦੀ ਰੇਟ ਲਾਉਂਦੇ ਆ। ਉਹ ਪਹਿਲੋਂ ਕੀ ਹੁੰਦਾ, ਉਹਨਾਂ ਨੂੰ ਪਤਾ ਜੀ ਇੱਥੇ ਐਤਕੀ ਆਹ ਬੀਜ ਜਿਹੜਾ ਨਾ, ਪਹਿਲੋਂ ਇਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਆ ਜੀ ਇੱਕ ਬੀਜ ਦੀ, ਇਹ ਬੀਜ ਬਹੁਤ ਵਧੀਆ, ਉਹ ਸਾਰੇ ਕਿਸਾਨਾਂ ਤੱਕ ਉਹ ਮੈਸੇਜ ਚਲੇ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਉਹ ਉਸ ਬੀਜ ਨੂੰ ਜਿਹੜਾ ਇੱਕ ਸਾਈਡ ਤੇ ਕਰ ਦਿੱਤਾ ਜਾਂਦਾ। ਸਾਈਡ ਤੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਹਾਹਾਕਾਰ ਮੱਚਦੀ, ਕਿਤੇ ਮੈਂ ਨਾ ਰਹਿ ਜਾਂ, ਮੈਂ ਨਾ ਰਹਿ ਜਾਂ। ਉਹਦਾ ਰੇਟ ਜੇ 2000 ਆ ਤਾਂ 3000 ਕਰ ਦਿੰਦੇ ਆ। ਉਹ ਫਿਰ ਸਾਡੇ ਕਿਸਾਨ ਆ, ਉਹ ਆਪ ਲੁੱਟ ਦਾ ਸ਼ਿਕਾਰ ਹੁੰਦੇ ਜਾ ਕੇ। ਕੋਈ ਕਹਿੰਦਾ ਮੈਂ ਨਾ ਪਿੱਛੇ ਰਹਿ ਜਾਂ, ਦੂਜਾ ਕਹਿੰਦਾ ਮੈਂ ਨਾ ਪਿੱਛੇ ਰਹਿ ਜਾਂ। ਇਹ ਸਾਰੇ ਦੇ ਜ਼ਿੰਮੇਵਾਰ ਜਿਹੜੇ ਸਾਡੇ ਇੱਥੋਂ ਦੇ ਮੌਜੂਦਾ MLA, ਇੱਥੋਂ ਦਾ ਪ੍ਰਸ਼ਾਸਨ, ਇਹਨਾਂ ਦੀ ਨਿਗਾਹ ਹੋਵੇ ਤਾਂ ਇਹ ਲੁੱਟ ਨਹੀਂ ਹੋਣੀ ਚਾਹੀਦੀ। ਇਹ ਤਾਂ ਹੁਣ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ, ਇਹ ਤਾਂ ਆਪਸ 'ਚ ਇੱਕ ਜਣਾ ਬੇਰ ਸਾਹਿਬ ਬਹਿ ਜਾਂਦਾ ਸਹੁੰ ਖਾਣ, ਦੂਜਾ ਅਗਲੇ ਦਿਨ ਪ੍ਰੈਸ ਕਾਨਫਰੰਸ ਕਰ ਲੈਂਦਾ। ਜਿਹੜੇ ਤੁਸੀਂ ਕੰਮ ਕਰਨੇ ਆ, ਜਿਹੜੇ ਆ ਕਿਸਾਨ ਲੁੱਟੇ ਜਾ ਰਹੇ ਆ, ਇੱਧਰ ਨੂੰ ਖਿਆਲ ਕਰੋ। ਉਹ ਕਹਿੰਦਾ ਮੈਂ ਇਮਾਨਦਾਰ ਆ, ਮੈਂ ਸਹੁੰ ਖਾਨਾ, ਦੂਜਾ ਕਹਿੰਦਾ ਨਹੀਂ ਜੀ, ਇਹਨੇ ਐਂ ਕੀਤਾ ਸੀਗਾ, ਇਹ ਖੇਡ ਦੇ ਵਿੱਚ ਪੈਸੇ ਲੁੱਟੀ ਜਾਂਦਾ। ਯਾਰ, ਅਸੀਂ ਇਸ ਚੀਜ਼ ਤੋਂ ਕੀ ਲੈਣਾ? ਤੁਸੀਂ ਕਿਸਾਨਾਂ ਦੀ ਬਾਂਹ ਫੜੋ, ਠੀਕ ਆ, ਉਹ ਖਾਂਦਾ, ਉਹ ਖਾਂਦਾ, ਉਹ ਖਾਂਦਾ, ਮਹਾਰਾਜ ਵੇਂਹਦਾ, ਪਰ ਜਿਹੜਾ ਤੁਸੀਂ ਆਹ ਕੰਮ ਹੋਣਾ ਮੱਕੀ ਆ, ਜਿਹੜਾ ਅੱਜ 2000 ਦਾ, 3000 ਦਾ ਬੀਜ ਲਿਆ ਕੇ ਖਾਦ ਆ, ਉਹ ਜਿਹੜੇ DAP ਮਿਲਦੀ ਆ, ਉਹਦੇ ਨਾਲ ਜਿਹੜਾ 500-500 ਦਾ ਸਮਾਨ ਵੱਖਰਾ ਦੁਕਾਨਦਾਰ ਦੇ ਰਹੇ ਆ, ਉਹਦਾ ਕੌਣ ਜ਼ਿੰਮੇਵਾਰ ਆ ਵੀ? ਤੁਸੀਂ ਤਾਂ ਆਪਸ 'ਚ ਹੀ ਜਿੱਦੀ ਜਾਂਦੇ ਆ। ਅੱਗੇ ਵੀ ਮੈਂ ਰਾਣਾ ਜੀ ਨੂੰ ਜਦੋਂ ਹੜ੍ਹ ਆਏ ਸੀ ਨਾ, ਉਦੋਂ ਵੀ ਰਾਣਾ ਜੀ ਨੂੰ ਮੈਂ ਹੀ ਸੱਦਿਆ ਸੀ, ਉੱਥੋਂ ਆ ਗਏ ਸੀ। ਤੇ ਹੁਣ ਹੀ ਰਾਣਾ ਸਾਹਿਬ, ਹੁਣ ਆਓ ਇੱਥੇ ਤੇ ਮੱਕੀ ਵੱਲ ਮਾੜਾ ਜਿਹਾ ਧਿਆਨ ਦਿਓ। ਆਪਣੇ ਹਜ਼ਾਰਾਂ ਏਕੜ ਆ ਜਿਹੜੀ ਇੱਥੇ ਮੱਕੀ ਆ, ਲੋਕ ਬਿਜਾਈ ਕਰ ਰਹੇ ਆ ਤੇ ਜਿਹੜੀ ਬਲੈਕ 'ਚ ਲੈ ਰਹੇ ਆ, ਜਿਹੜਾ 2000 ਦਾ ਬੀਜ ਆ, 3-3, 4-4 ਹਜ਼ਾਰ ਨੂੰ ਲੈ ਰਹੇ ਲੋਕ। ਵੇਖੋ ਜੀ, ਰਾਣਾ ਜੀ ਤੇ ਬਹੁਤ ਵੱਡੇ ਬਿਜ਼ਨਸਮੈਨ ਆ, ਲੀਡਰ ਨਹੀਂ ਗੇ, ਬਿਜ਼ਨਸਮੈਨ। ਇਹ ਬਿਜ਼ਨਸਮੈਨ ਆ ਤੇ ਜਿਹੜੇ ਦੂਸਰੇ ਆ ਸਾਡੇ ਭਾਊ ਆਪਣੇ ਹਲਕਾ ਇੰਚਾਰਜ ਸੱਜਣ ਸਿੰਘ ਜੀ, ਉਹ ਅਫਸਰ ਰਿਟਾਇਰ ਹੋਏ ਆ, ਲੀਡਰ ਤਾਂ ਇਹਨਾਂ 'ਚ ਕੋਈ ਵੀ ਨਹੀਂ ਗਾ।
ਇਹ ਤਾਂ ਉਹਨੇ ਆਪਣਾ ਬਿਜ਼ਨਸ ਦੇਖਣਾ, ਉਹ ਆਪਣੀ ਅਫਸਰਸ਼ਾਹੀ 'ਚ ਤੁਰਿਆ ਫਿਰਦਾ। ਆਪਾਂ ਵੇਖਿਆ ਹੀ ਆ 2 ਦਿਨ ਪਹਿਲੋਂ ਕੀ ਹੋ ਰਿਹਾ। ਇਸ ਕਰਕੇ ਭਾਊ ਜੀ, ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਆਹ ਲੋਕਾਂ ਦੀ ਬਾਂਹ ਫੜੋ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਤੁਸੀਂ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ, ਤੁਹਾਡੀ ਸਰਕਾਰ ਆ, ਲੋਕਾਂ ਨੂੰ ਲੁੱਟ ਤੋਂ ਬਚਾਓ। ਜਿਹੜੀ ਲੁੱਟ ਚੱਲ ਰਹੀ ਆ ਨਾ, ਇਹ ਤੋਂ ਲੋਕਾਂ ਨੂੰ ਬਚਾਉਣਾ ਤੁਹਾਡਾ ਫਰਜ਼ ਆ, ਨਾ ਕਿ ਤੁਸੀਂ ਬੇਰ ਸਾਹਿਬ ਜਾ ਕੇ ਸਹੁੰਆਂ ਖਾਵੋ ਤੇ ਦੂਜਾ ਤੁਹਾਨੂੰ ਖਵਾਵੇ। ਮੇਰੀ ਇਹੋ ਹੀ ਬੇਨਤੀ ਆ ਤੁਹਾਡੇ ਅੱਗੇ। ਠੇਕਾ ਨਾ ਦੇਣ। ਇਹ ਸਾਰੇ ਜਿੰਨੇ ਵੀ ਆ ਨਾ, ਇਹ ਜਾਣ ਬੁੱਝ ਕੇ ਦਿੰਦੇ ਆ। ਇਹ ਚੋਰ ਹੋਣਗੇ ਖੁਦ ਜੇ ਦਿੰਦੇ। ਕਿਉਂ ਦਿੰਦੇ ਆ? ਮੇਰੇ ਤੋਂ ਨਹੀਂ ਕੋਈ ਲੈ ਜਾਂਦਾ ਆ ਕੇ। ਮੈਂ ਰਾਣਾ ਜੀ ਦੀ ਇੰਟਰਵਿਊ ਸੁਣਦਾ ਸੀ ਜੀ, ਕੋਈ 31,000 ਦੀ ਪਰਚੀ ਕੱਟਣ ਡਿਆ, ਕੋਈ 40,000 ਦੀ। ਵੇਖੋ ਰਾਣਾ ਸਾਹਿਬ, ਮੈਂ ਕੋਈ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸੱਜਣ ਸਿੰਘ ਦਾ ਹਮਾਇਤੀ ਨਹੀਂ ਗਾ। ਜੇ ਲੋਕ ਉਹਨੂੰ ਜਾ ਕੇ ਦਿੰਦੇ ਆ ਤੇ ਉਹ ਲੈਂਦਾ, ਨਾ ਦੇਣ ਲੋਕ, ਮੇਰੇ ਕੋਲੇ ਨਹੀਂ ਆ ਗਿਆ, ਤੁਹਾਡੇ ਕੋਲੇ ਨਹੀਂ ਆ ਗਿਆ, ਐਵੇਂ ਉਹ ਗੱਲਾਂ ਨਾ ਕਰਿਆ ਕਰੋ। ਠੀਕ ਆ, ਜੇ ਤੁਸੀਂ ਨਾ ਦਿਓ। ਮੈਂ ਤਾਂ ਜੀ ਇੱਥੇ ਇਹ ਵੇਖਿਆ, ਪਹਿਲੋਂ ਅਕਾਲੀ ਦਲ ਦੀ ਸਰਕਾਰ ਸੀ, ਉਹੀ ਬੰਦੇ ਬੀਬੀ ਜੀ ਦੇ ਮਗਰ ਬੈਠੇ ਹੁੰਦੇ ਸੀ। ਬਾਅਦ ਚ ਆ ਗਏ ਚੀਮਾ ਸਾਹਿਬ, ਉਹੀ ਬੰਦੇ ਚੀਮਾ ਸਾਹਿਬ ਦੇ ਮਗਰ ਬੈਠੇ ਹੁੰਦੇ ਸੀ। ਬਾਅਦ ਚ ਆ ਗਏ ਆਪਣੇ ਆ ਸੱਜਣ ਸਿੰਘ ਜੀ, ਉਹੀ ਬੰਦੇ ਇੱਧਰ ਬੈਠੇ ਆ। ਤੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਉਹ ਰਾਣਾ ਜੀ ਦੇ ਮਗਰ ਬੈਠੇ ਆ। ਇਹ ਬੰਦੇ, ਇਹ ਗੁਨਾਹ ਜਿਹੜਾ ਨਾ, ਇਹ ਗੁਨਾਹ ਸਾਡੇ ਲੋਕਾਂ ਦਾ, ਹੋਰ ਕਿਸੇ ਦਾ ਗੁਨਾਹ ਨਹੀਂ ਗਾ। ਤੇ ਇਸ ਕਰਕੇ ਨਾ ਮੇਰੇ ਵੀਰ, ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ ਤੇ ਆਪਣੇ ਸੱਜਣ ਸਿੰਘ ਜੀ ਤੁਹਾਨੂੰ ਹਲਕਾ ਇੰਚਾਰਜ ਆ, ਤੇ ਕੋਈ ਲੋਕਾਂ ਦੀ ਬਾਂਹ ਫੜੋ। ਆ ਸਹੁੰਆਂ ਸੂਹਾਂ ਨੂੰ ਛੱਡੋ, ਸਹੁੰ ਸੂਹ ਨਹੀਂ ਲੀਡਰਾਂ ਨੂੰ ਹੁੰਦੀ। ਉਹ ਕਾਹਦਾ ਲੀਡਰ ਆ ਜਿਹੜਾ ਸਹੁੰ ਖਾਂਦਾ? ਠੀਕ ਆ, ਖਾ ਲਏ ਹੋਣਗੇ ਤੁਸੀਂ ਮਾੜੇ ਮੋਟੇ, ਮੈਂ ਉੱਤੇ ਇਤਰਾਜ਼ ਨਹੀਂ ਕਰਦਾ। ਇਸ ਕਰਕੇ ਕਿਰਪਾ ਕਰੋ, ਇਹਨਾਂ ਦੀ ਬਾਂਹ ਫੜੋ ਤੇ ਇਹਨਾਂ ਨੂੰ ਮਤਲਬ ਲੋਕਾਂ ਨੂੰ ਇਨਸਾਫ ਦਿਵਾਓ।
ਇਹਦੇ ਵਿੱਚ ਅੱਜ ਕੱਲੀ ਮੱਕੀ ਤੇ ਹੀ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਝੋਨੇ ਦੀ ਫਸਲ ਵਿਕੀ ਸੀ, ਝੋਨੇ ਦਾ ਬੀ ਵਿਕਿਆ ਸੀ ਤੇ ਉਹ ਵੀ 150-150 ਰੁਪਏ ਕਿਲੋ ਦੇ ਭਾਅ ਦੇ ਨਾਲ ਵੇਚਿਆ ਗਿਆ ਸੀ। ਔਰ ਉਸ ਤੋਂ ਅੱਗੇ ਜੇ ਡੀਏਪੀ ਮਿਲਦੀ ਆ ਤੇ ਉਹਦੇ ਨਾਲ ਨੈਨੋ ਯੂਰੀਆ ਤੇ ਸਲਫਰ ਵਰਗੇ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਉਹ ਦਿੱਤੇ ਜਾਂਦੇ ਆ। ਕੰਪਨੀਆਂ ਨੂੰ ਖੁੱਲ੍ਹ ਮਿਲ ਗਈ ਆ ਕਿ ਤੁਸੀਂ ਬੀ ਦੇ ਨਾਲ, ਖਾਦ ਦੇ ਨਾਲ ਕੁਝ ਵੀ ਦੇ ਦਿਓ, ਕਿਸਾਨ ਨੂੰ ਲੈਣਾ ਹੀ ਪੈਂਦਾ, ਕਿਉਂਕਿ ਕਿਸਾਨ ਦੀ ਮਜਬੂਰੀ ਆ, ਉਹਨੇ ਫਸਲ ਵੀ ਬੀਜਣੀ ਹੁੰਦੀ ਆ, ਉਹਨੂੰ ਖਾਦ ਵੀ ਚਾਹੀਦੀ ਆ ਤੇ ਉਹਨੂੰ ਬੀ ਵੀ ਚਾਹੀਦਾ। ਔਰ ਇਹਦੇ ਉੱਪਰ ਇੱਕ ਮੈਂ ਹੋਰ ਨਾਲ ਤੁਹਾਨੂੰ ਦੱਸ ਦੇਵਾਂ, ਸਾਡੀ ਯੂਨੀਵਰਸਿਟੀ ਸਿਰਫ ਨਾਂ ਦੀ ਆ। ਉਹ ਜਿਹੜੀ ਜ਼ਮੀਨ ਰੱਖੀ ਹੋਈ ਆ, ਉਹ ਇੱਕ ਨਾਂ ਦੀ ਰੱਖੀ ਹੋਈ ਆ, ਕਿਉਂਕਿ ਕਹਿਣ ਦਾ ਮਤਲਬ ਉੱਥੇ ਡਾਕਟਰ ਜਿਹੜੇ ਰੱਖੇ ਹੋਏ ਆ, ਉਹ ਕੀ ਕੰਮ ਕਰਦੇ ਪਏ ਆ? ਮੱਕੀ ਦੀਆਂ ਡਿਵੈਲਪ ਕਿਸਮਾਂ ਅੱਜ ਯੂਨੀਵਰਸਿਟੀ ਦੀ ਇੱਕ ਵੀ ਮਾਰਕੀਟ ਦੇ ਵਿੱਚ ਹੈ ਨਹੀਂ, ਜਿਹੜੀ ਹਾਈਬ੍ਰਿਡ ਕਿਸਮਾਂ ਦੇ ਬਰਾਬਰ ਝਾੜ ਦਿੰਦੀ ਹੋਵੇ। ਔਰ ਹਾਈਬ੍ਰਿਡ ਦੇ ਨਾਂ ਤੇ ਜ਼ਿਮੀਂਦਾਰ ਦੀ ਲੁੱਟ ਹੁੰਦੀ ਆ, ਕਿਸਾਨ ਦੀ। ਜੇ ਹਾਈਬ੍ਰਿਡ ਝੋਨਾ ਵੇਚਿਆ ਸੀ, ਉਹ ਵੀ ਲੁੱਟ ਕਰਕੇ ਵੇਚਿਆ ਸੀ ਔਰ ਜਮਾਖੋਰੀ ਕਰਕੇ ਵੇਚਿਆ ਸੀ। ਅੱਜ ਹਾਈਬ੍ਰਿਡ ਮੱਕੀ ਦਾ ਬੀਜ ਜਿਹੜਾ ਵਾ, ਉਹ ਵੀ ਇਸੇ ਤਰ੍ਹਾਂ ਹੀ ਲੁੱਟ ਕਰਕੇ ਵੇਚਿਆ ਜਾ ਰਿਹਾ। ਇਹ ਬਹੁਤ ਵੱਡੀ ਮਿਲੀ ਭੁਗਤ ਆ।
ਮਿਲੀ ਭੁਗਤ ਦੀ ਗੱਲ ਕੀਤੀ, ਕਿਹਦੇ ਨਾਲ ਮਿਲੀ ਭੁਗਤ?
ਇਹਦੇ ਵਿੱਚ ਮੈਂ ਸਿੱਧੇ ਤੌਰ ਤੇ ਕਿਸੇ ਨੂੰ ਇਲਜ਼ਾਮ ਨਹੀਂ ਕਰ ਸਕਦਾ, ਪਰ ਕਹਿਣ ਦਾ ਮਤਲਬ ਕਿ ਇਹਨਾਂ ਨਾ ਤਾਂ ਯੂਨੀਵਰਸਿਟੀ ਨੂੰ ਕੋਈ ਦੇਖਣ ਵਾਲਾ ਤੇ ਨਾ ਇਹਨਾਂ ਦੁਕਾਨਦਾਰਾਂ ਨੂੰ ਹੀ ਕੋਈ ਦੇਖਣ ਵਾਲਾ। ਜੇ ਦੇਖਣ ਵਾਲਾ ਨਹੀਂ ਤੇ ਫਿਰ ਸਰਕਾਰ ਦੀ ਨਜ਼ਰ ਵਿੱਚ ਨਹੀਂ ਜਾਂ ਸਰਕਾਰ ਦੇਖਣਾ ਨਹੀਂ ਚਾਹੁੰਦੀ।
ਤੇ ਇਹ ਜਿਹੜੀ ਮੱਕੀ ਦੇ ਜਿਹੜੇ ਓਵਰ ਰੇਟ ਦੇ ਨਾਲ ਹੋਰ ਚੀਜ਼ਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਵਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਵੀ ਵਾਕਈ ਏਦਾਂ ਹੋ ਰਿਹਾ ਵਾ ਕਿ ਸਿਰਫ ਇਲਜ਼ਾਮ ਹੀ ਹੈ?
ਪਹਿਲੀ ਤਾਂ ਗੱਲ ਹੈ ਜੀ, ਮੱਕੀ ਦਾ ਬੀਜ ਜਿਹੜਾ ਵਾ, ਉਹਦੇ ਰੇਟ ਦਾ ਹੀ ਕਨਫਰਮੇਸ਼ਨ ਹੈ ਨਹੀਂ ਸਾਨੂੰ, ਕਿਸੇ ਨੂੰ ਵੀ ਕਨਫਰਮ ਨਹੀਂ ਕਿਸਾਨ ਨੂੰ ਕਿ ਮੱਕੀ ਦਾ ਬੀਜ ਦਾ ਰੇਟ ਹੈ ਕੀ ਆ ਜੈਨੂਅਨ। ਨਾ ਤੇ ਜਿਹੜੇ ਦੁਕਾਨਦਾਰ ਕੋਲ ਮਾਲ ਆਉਂਦਾ, ਉਹਦੇ ਰੇਟ ਦੀ ਕੋਈ ਉਹ ਜੈਨੂਅਨ ਲਿਸਟ ਲਾਉਂਦਾ ਵਾ, ਜਿਹੜੀ ਯੂਨੀਵਰਸਿਟੀ ਵੱਲੋਂ ਜਾਂ ਸਾਡੇ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਲੋਕਲ ਉਹਦੀ ਲਿਸਟ ਲਾਈ ਜਾਵੇ, ਜਿਹਦੇ ਨਾਲ ਲੋਕਾਂ ਨੂੰ ਪਤਾ ਹੋਵੇ ਕਿ ਇਹ ਬੀਜ ਜਿਹੜਾ ਵਾ, ਇਹ ਐਸ ਰੇਟ ਦਾ ਹੈਗਾ। ਔਰ ਉਹ ਬੀਜ ਜਿਹੜਾ ਵਾ, ਉਹ 1800 ਤੋਂ ਲੈ ਕੇ 3200, 3300 ਰੁਪਈਏ ਤੱਕ ਉਹੀ ਬੀਜ ਵੇਚਿਆ ਜਾਂਦਾ ਔਰ ਰੇਟ ਦਾ ਕਿਸੇ ਨੂੰ ਪਤਾ ਹੀ ਨਹੀਂ, ਮਨਮਰਜ਼ੀ ਦੇ ਰੇਟ ਆ।
ਸਰਦਾਰ ਮਨਜੀਤ ਸਿੰਘ, ਸੁਲਤਾਨਪੁਰ ਲੋਧੀ, ਕਪੂਰਥਲਾ ਇੱਥੋਂ ਰਹਿਣ ਵਾਲਾ।
ਤੇ ਮੱਕੀ ਦੇ ਬੀਜਾਂ ਦੀ ਜਿਹੜੀ ਕੁਛ ਕੁ ਦੁਕਾਨਦਾਰਾਂ ਵੱਲੋਂ ਜਿਹੜੀ ਹੈ ਜਮਾਖੋਰੀ ਕੀਤੀ ਜਾ ਰਹੀ ਹੈ ਤੇ ਵੱਧ ਰੇਟਾਂ ਦੇ ਉੱਤੇ ਵੇਚਣ ਦੀ ਵੀ ਜਿਹੜੀ ਚਰਚਾ ਸੁਲਤਾਨਪੁਰ ਲੋਧੀ ਵਿੱਚ ਹੋ ਰਹੀ ਹੈ, ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ?
ਇਹ ਜੀ ਤੇ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਹਰ ਇੱਕ ਜੋ ਵੀ ਦੁਕਾਨਦਾਰ ਆ, ਇਹ ਰੇਟ ਕਰਦਾ ਹੀ ਕਰਦਾ, ਕਿਉਂਕਿ ਉਹਨਾਂ ਮੁਨਾਫਾ ਵਿੱਚੋਂ ਲੈਣਾ ਹੁੰਦਾ। ਕਿਉਂਕਿ ਸਾਡੀ ਗੌਰਮੈਂਟ ਕੋਈ ਵੀ ਇਹ ਰੇਟ ਨਹੀਂ ਬੰਨ੍ਹ ਕੇ ਲਾਉਂਦੀ ਵੀ ਇਹਨਾਂ ਕੋਲ ਲੱਗੇ ਹੋਣ ਕਦੇ ਵੀ। ਇਹ ਆਪਣੇ ਰੇਟਾਂ ਵਾਸਤੇ ਕਹਿਣਗੇ, ਦੂਸਰਿਆਂ ਵਾਸਤੇ ਤੇ ਜ਼ਿਮੀਂਦਾਰ ਵਾਸਤੇ ਕਹਿਣਗੇ, ਨਹੀਂ ਜੀ, ਇਹ ਇੱਦਾਂ ਰੇਟ ਨਹੀਂ ਚੱਲਣਾ। ਤੇ ਮੱਕੀ ਦਾ ਸ਼ੁਰੂ ਤੋਂ ਹੀ ਚੱਲਦਾ ਆਉਂਦਾ, ਖਾਦਾਂ ਦਾ ਵੀ ਚੱਲਦਾ ਆਉਂਦਾ, ਜਿਹੜੇ ਸਟੋਰ ਕਰ ਲੈਂਦੇ ਆ, ਸੋਸਾਇਟੀਆਂ ਤੋਂ ਚੱਕਦੇ ਆ, ਇਹਨਾਂ ਨੇ ਆਪਣੇ ਬਣਾਏ ਹੋਏ ਆ, ਉਹ ਜਮ੍ਹਾਂ ਕਰ ਲੈਂਦੇ, ਬਾਅਦ ਚ ਜ਼ਿਮੀਂਦਾਰਾਂ ਨੂੰ ਉਹ ਵੱਧ ਰੇਟ ਤੇ ਵੇਚਦੇ ਆ। ਇਹ ਅੱਜ ਦਾ ਨਹੀਂ, ਬਹੁਤ ਦੇਰ ਦਾ ਸ਼ੁਰੂ ਤੋਂ ਅਸੀਂ ਵੇਖਦੇ ਹਾਂ, ਤਲਵੰਡੀ ਚੌਧਰੀਆਂ 'ਚ ਵੀ ਹੁੰਦਾ ਆਇਆ, ਇੱਥੇ ਵੀ ਹੁੰਦਾ। ਕਿਉਂਕਿ
ਤੁਸੀਂ ਵੱਧ ਪੈਸੇ ਦਿੰਦੇ ਆ, ਇਹ ਚੀਜ਼ ਮਿਲ ਜਾਂਦੀ ਤੁਹਾਨੂੰ?
ਇਹ ਚੀਜ਼ ਮਿਲ ਜਾਂਦੀ ਆ, ਇਹ ਉਹ ਚੀਜ਼ ਮਿਲ ਜਾਂਦੀ ਆ, ਆੜ੍ਹਤੀਆਂ ਕੋਲ ਮਿਲ ਜਾਂਦੀ ਆ। ਜਮਾਖੋਰੀ ਕਰਦੇ ਆ। ਜੇ ਸਾਡੀਆਂ ਫਸਲਾਂ ਆਉਂਦੀਆਂ ਤੇ ਉਹ ਘੱਟ ਰੇਟ ਤੇ ਚੱਕੀਆਂ ਜਾਂਦੀਆਂ, ਉਹਦੇ ਤੇ ਸਾਨੂੰ ਕੋਈ ਕੰਟਰੋਲ ਰੇਟ ਨਹੀਂ ਮਿਲਦਾ। ਫਿਰ ਵੱਧ ਤੋਲੀਆਂ ਜਾਂਦੀਆਂ, ਜਿਹਦੇ ਤੇ ਅੱਜ ਤੱਕ ਸਰਕਾਰ ਨੇ ਕੋਈ ਲਿਆ ਨਹੀਂ ਗਾ, ਐਕਸ਼ਨ ਨਹੀਂ ਲਿਆ। ਬੋਰੀਆਂ ਫੜੀਆਂ ਵੀ ਗਈਆਂ, ਉੱਤੇ ਐਕਸ਼ਨ ਕਿਸੇ ਨੇ ਨਹੀਂ ਲਿਆ। 4-4 ਕਿਲੋ, 3-3 ਕਿਲੋ ਵੱਧ ਤੋਲਿਆ ਗਿਆ, ਉਹ ਮੂਵੀਆਂ ਬਣੀਆਂ ਨਾ, ਉਸੇ ਤਰ੍ਹਾਂ ਹੀ ਚੱਲਦਾ, ਸ਼ੁਰੂ ਤੋਂ ਚੱਲਦਾ ਆ ਰਿਹਾ। ਜੇ ਸਰਕਾਰੀ ਖਰੀਦ ਹੋਈ ਆ ਤੇ ਆੜ੍ਹਤੀਏ ਬੰਦ ਕਰਾ ਦਿੰਦੇ ਆ ਵੀ ਅਸੀਂ ਇਹ ਚੁਕਾਉਣ ਨਹੀਂ ਦੇਣਾ ਜੇ ਸਾਡਾ ਸੈਲਰ ਵਾਲਿਆਂ ਦਾ ਨਹੀਂ ਨਿਬੜਿਆ। ਆੜ੍ਹਤੀਏ ਤੇ ਸੈਲਰ ਕਹਿੰਦੇ ਆ ਕਿ ਨਹੁੰ ਮਾਸ ਦਾ ਰਿਸ਼ਤਾ ਸਾਡਾ, ਕਿਉਂਕਿ ਸੈਲਰ ਵਾਲੇ ਵੀ ਤੇ ਆੜ੍ਹਤੀਏ ਵੀ ਸਭ ਇੱਕ ਥਾਂ ਇਕੱਠੇ ਹੋ ਕੇ ਲੜਦੇ ਆ ਤੇ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਇਹਦੇ 'ਚ।
ਅਫਸਰਸ਼ਾਹੀ ਨੂੰ ਤੁਹਾਡਾ ਜਿਹੜਾ ਵਾ ਕੀ ਸੁਨੇਹਾ ਵਾ ਸਾਡੇ ਜ਼ਰੀਏ?
ਅਫਸਰਸ਼ਾਹੀ ਨੂੰ ਚਾਹੀਦਾ ਇੱਥੇ ਰੋਕਥਾਮ ਕਰਨੀ, ਕੋਈ ਵੀ ਉੱਪਰ ਸਰਕਾਰ ਨੂੰ ਚਾਹੀਦਾ ਇਹਨਾਂ ਤੇ ਰੋਕ ਲਾਉਣੀ, ਕਾਨੂੰਨ ਬਣਾਉਣਾ ਚਾਹੀਦਾ, ਕੋਈ ਰੇਟ ਲੱਗਣੇ ਚਾਹੀਦੇ, ਰੇਟ ਲਿਸਟਾਂ ਲੱਗਣੀਆਂ ਚਾਹੀਦੀਆਂ, ਹਰ ਇੱਕ ਦੁਕਾਨਦਾਰ ਤੇ ਰੇਟ ਲਿਸਟ ਹੋਵੇ।
ਚਾਹੇ ਪਰਚੂਨ ਦੀ ਆ ਤੇ ਚਾਹੇ ਵੱਡੀ ਆ, ਉਹ 'ਤੇ ਰੇਟ ਲਿਸਟ ਹੋਣੀ ਚਾਹੀਦੀ ਆ, ਉਹ 'ਤੇ ਕਿੰਨੇ ਪੈਸੇ ਲੈ ਸਕਦੇ ਆ।
ਦੁਕਾਨਦਾਰਾਂ ਵੱਲੋਂ ਬਿੱਲ ਦਿੱਤੇ ਜਾਂਦੇ ਆ ਜ਼ਿਮੀਂਦਾਰਾਂ ਨੂੰ?
ਕੋਈ ਬਿੱਲ ਨਹੀਂ ਦਿੱਤਾ ਜਾਂਦਾ, ਪੱਕਾ ਬਿੱਲ ਨਹੀਂ ਦਿੱਤਾ ਜਾਂਦਾ।
ਠੀਕ ਹੈ ਜੀ।
ਇਹ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਤਕਰੀਬਨ 29-30 ਹਜ਼ਾਰ ਏਕੜ ਸਾਡਾ ਜਿਹੜਾ ਰਕਬਾ ਉਹ ਬਹਾਰ ਰੁੱਤ ਦੀ ਮੱਕੀ ਹੇਠ ਆ। ਇਹ ਪਿਛਲੇ ਸਾਲ ਕੋਈ 26,000 ਏਕੜ ਸੀਗਾ, ਇਸ ਵਾਰੀ ਇਹ ਸਾਡਾ ਅਨੁਮਾਨ ਆ ਕਿ 30,000 ਨੂੰ ਹੋ ਜਾਊਗਾ। ਤੇ ਫਸਲਾਂ ਦੀ ਜਿਹੜੀ ਆ ਕਟਾਈ ਉਹ ਹੋ ਚੁੱਕੀ ਆ ਤੇ ਜਿਹੜੀਆਂ ਨਵੀਆਂ ਫਸਲਾਂ ਉਹਦੇ ਵਿੱਚ ਮੱਕੀ ਜਿਹੜੀ ਆ ਉਹਦੀ ਬਿਜਾਈ ਧੜਾ ਧੜ ਹੋ ਰਹੀ ਆ। ਸੋ ਇੱਕਦਮ ਜਿਹੜਾ ਮਾਰਕੀਟ ਦੇ ਵਿੱਚ ਇਹਦੀ ਡਿਮਾਂਡ ਆ ਬਹੁਤ ਜ਼ਿਆਦਾ ਵੱਧ ਗਈ ਆ ਤੇ ਡਿਮਾਂਡ ਦੇ ਹਿਸਾਬ ਨਾਲ ਸਾਰੀਆਂ ਹੀ ਕੰਪਨੀਆਂ ਦੀ ਜਿਹੜੀ ਸਪਲਾਈ ਆ ਸੀਡ ਦੀ, ਉਹਦੇ ਵਿੱਚ ਕਾਫੀ ਗੈਪ ਆ। ਤੇ ਇੱਕ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਕੋਈ 4 ਜਾਂ 4.5 ਕਿਲੋ ਦਾ ਪੈਕਟ ਹੁੰਦਾ ਮੱਕੀ ਦੇ ਬੀਜ ਦਾ, ਤਾਂ ਪ੍ਰਤੀ ਪੈਕਟ ਪਿਛਲੇ ਸਾਲ ਦੇ ਨਾਲੋਂ ਕੰਪਨੀਆਂ ਵੱਲੋਂ MRP ਦੇ ਵਿੱਚ ਹੀ 400 ਤੋਂ ਲੈ ਕੇ 700 ਤੱਕ ਵੀ ਵਾਧਾ ਕੀਤਾ ਗਿਆ। ਉਹ ਕਈ ਵਾਰੀ ਫਾਰਮਰ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਪਿਛਲੇ ਸਾਲ ਸ਼ਾਇਦ ਉਹਨੇ ਘੱਟ ਰੇਟ ਤੇ ਲਿਆ ਸੀ, ਐਤਕੀਂ ਬਹੁਤ ਜ਼ਿਆਦਾ ਰੇਟ ਆ ਮਿਲ ਗਿਆ ਉਹਨਾਂ ਨੂੰ। ਸੋ MRP ਦੇ ਵਿੱਚ ਹੀ ਕੰਪਨੀਆਂ ਵੱਲੋਂ ਵਾਧਾ ਕੀਤਾ ਗਿਆ। ਬਾਕੀ MRP ਤੋਂ ਉੱਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਬੀਜ ਆ, ਉਹ ਅਸੀਂ ਬਿਲਕੁਲ ਨਹੀਂ ਵਿਕਣ ਦੇ ਰਹੇ। ਔਰ ਸੀਜ਼ਨ ਦੇ ਸ਼ੁਰੂ ਤੋਂ ਲੈ ਕੇ ਸਾਡੀ ਇਹ ਕੋਸ਼ਿਸ਼ ਰਹੀ ਆ ਵੀ ਇੱਦਾਂ ਦੀ ਕਿਤੇ ਵੀ ਕੋਈ ਸ਼ਿਕਾਇਤ ਨਾ ਹੋਵੇ, ਬਕਾਇਦਾ ਇਹਦੇ ਉੱਤੇ ਬਿਲਕੁਲ ਨਜ਼ਰ ਰੱਖੀ ਜਾ ਰਹੀ ਆ। ਤੇ ਦੂਜੀ ਗੱਲ ਕਿ ਇੱਦਾਂ ਦਾ ਕੋਈ ਵੀ ਮਸਲਾ ਹਾਲ ਦੀ ਘੜੀ ਤੱਕ ਕੋਈ ਵੀ ਮੇਰੇ ਧਿਆਨ ਦੇ ਵਿੱਚ ਕੋਈ ਲਿਖਤੀ ਦੇ ਵਿੱਚ ਕੋਈ ਨਹੀਂ ਆਇਆ। ਤੇ ਫਿਰ ਵੀ ਜੇ ਕੋਈ ਕਿਸੇ ਫਾਰਮਰ ਨਾਲ ਇਸ ਤਰ੍ਹਾਂ ਦਾ ਹੁੰਦਾ ਤੇ ਬਕਾਇਦਾ ਇਹਦਾ ਮੈਂ ਸਖਤ ਕਾਰਵਾਈ ਕਰੂੰਗਾ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ, ਜੇ ਕਿਤੇ ਵੀ ਤੁਹਾਨੂੰ ਉਹਨਾਂ ਨੂੰ ਕੰਟਰੋਲ ਰੇਟ ਜਿਹੜਾ MRP print rate ਉਹਦੇ ਉੱਤੋਂ ਜੇ ਕਿਸੇ ਕੋਲੋਂ ਰੁਪਈਆ ਵੀ ਵੱਧ ਲਿਆ ਜਾਂਦਾ, ਉਹ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ, ਮੈਂ ਬਿਲਕੁਲ ਉੱਤੇ ਕਾਰਵਾਈ ਕਰੂੰਗਾ।
ਇੱਕ ਸਟਾਕ ਜਿਹੜਾ ਤੁਹਾਡੇ ਵੱਲੋਂ ਪਿਛਲੀ ਵਾਰੀ ਬੋਰਡ ਲਗਵਾਏ ਗਏ ਸੀ ਦੁਕਾਨਾਂ ਦੇ ਉੱਤੋਂ, ਬੋਰਡ ਜਿਹੜੇ ਗਾਇਬ ਹੋ ਚੁੱਕੇ ਆ।
ਇਹ ਮੈਂ ਦੇਖ ਲਾਂ, ਮੈਂ ਸਾਰਿਆਂ ਦੇ ਬੋਰਡ ਜਿਹੜੇ ਆ ਸ਼ਾਮ ਜਾਂ ਸਵੇਰ ਤੱਕ ਸਾਰੀਆਂ ਦੁਕਾਨਾਂ ਦੇ ਬਾਹਰ ਹਰ ਵੈਰਾਈਟੀ ਔਰ ਉਹਦਾ ਜਿੰਨਾ ਪ੍ਰਾਈਸ ਲਿਸਟ ਤੇ ਜਿੰਨਾ ਉਹਦਾ ਸਟਾਕ ਆ, ਉਹ ਬਕਾਇਦਾ ਸਾਰੀਆਂ ਦੁਕਾਨਾਂ ਤੇ ਇੰਸ਼ੋਰ ਕਰਾ ਦੂੰਗਾ, ਸਾਰੀਆਂ ਤੇ ਲੱਗਾ ਹੋਊਗਾ।
ਸਟਾਕ ਆਉਣ ਦੀ ਕਿੰਨੀ ਕੁ ਸੰਭਾਵਨਾ, ਕਿੰਨੇ ਕੁ ਦਿਨਾਂ ਦੀ?
ਕੁਛ ਮੇਰੇ ਇਹਨਾਂ ਨੇ ਕੰਪਨੀਆਂ ਦੇ ਜਿਹੜੇ ਰੀਜਨਲ ਮੈਨੇਜਰ ਜਾਂ ਇਹਨਾਂ ਨੂੰ ਦੇਖਦੇ ਨੇ, ਉਹਨਾਂ ਨਾਲ ਗੱਲ ਹੋਈ ਆ। ਬਹੁਤੀਆਂ ਨੇ ਕੰਪਨੀਆਂ ਵੱਲੋਂ ਸਾਨੂੰ ਇਹੀ ਹੈ ਕਿ 18 ਜਾਂ 19 ਤਰੀਕ ਦੇ ਵਿੱਚ ਸਾਰਿਆਂ ਦਾ ਜਿਹੜਾ ਸਟਾਕ ਆ ਉਹ ਅਵੇਲੇਬਲ ਹੋ ਜਾਊਗਾ। ਇਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਰਮੀਨੇਸ਼ਨ ਦੇ ਟੈਸਟ ਹੁੰਦੇ ਆ ਇਹਨਾਂ ਦੇ, ਉਹ ਜਿੰਨਾ ਚਿਰ ਉਹ ਪਾਸ ਨਹੀਂ ਹੁੰਦੇ ਓਨਾ ਚਿਰ ਉਹ ਸੀਡ ਜਿਹੜਾ ਰਿਲੀਜ਼ ਨਹੀਂ ਕਰਦੀਆਂ ਕੰਪਨੀਆਂ ਇਹ। ਔਰ ਜਿੱਦਾਂ ਹੀ ਹੋ ਜਾਊਗਾ 18 ਜਾਂ 19 ਤਰੀਕ ਦੇ ਵਿੱਚ ਉਹਨਾਂ ਵੱਲੋਂ ਸਾਨੂੰ ਸ਼ੋਰਟੀ ਦਿੱਤੀ ਗਈ ਹੈ ਵੀ ਆ ਜਾਊਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸੀਡ ਆ ਉਹ ਅਵੇਲੇਬਲ ਹੋਊਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।